ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ YouTube family ਸਾਰਿਆਂ ਨੂੰ। ਹੋਰ ਜੀ, ਸਾਰੇ ਠੀਕ ਹੋ? ਤੇ YouTube family, ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵਾਂ ਵਲੌਗ। ਵਲੌਗ ਦੇ ਐਂਡ ਤੱਕ ਬਣੇ ਰਹੋ ਤੇ ਜਿਹੜੇ ਇਸ ਚੈਨਲ ਤੇ ਨਵੇਂ ਨੇ, do subscribe to my channel. So let's start the video.
ਸੋ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਰੇਰੂ ਸਾਹਿਬ, ਜੋ ਕਿ ਸਾਹਨੇਵਾਲ ਦੇ ਵਿੱਚ ਸਥਿਤ ਆ, ਤੇ ਆਪ ਜੀ ਨੂੰ ਇਸ ਗੁਰਦੁਆਰੇ ਦਾ ਇਤਿਹਾਸ ਦੱਸਾਂਗੇ। ਆਓ ਜੀ, ਵੀਡੀਓ ਨਾਲ ਬਣੇ ਰਹੋ। ਸੋ ਇਹ ਸੀਗੀ ਮੇਨ ਗੇਟ ਦੀ ਐਂਟਰੈਂਸ। ਤੇ ਸਾਧ ਸੰਗਤ ਜੀਓ, ਇੱਥੇ ਹਰ ਰੋਜ਼ ਮਤਲਬ ਚੌਵੀ ਘੰਟੇ ਪ੍ਰਸ਼ਾਦਿਆਂ ਦੀ ਸੇਵਾ, ਲੰਗਰ ਚੱਲਦਾ ਹੀ ਰਹਿੰਦਾ ਹੈ।
ਸਾਧ ਸੰਗਤ ਜੀਓ, ਜੋ ਆਪ ਜੀ ਸਾਹਮਣੇ ਪੇੜ ਦੇਖ ਰਹੇ ਹੋ, ਇਸ ਦਾ ਨਾਮ ਰੇਰੂ ਸਾਹਿਬ ਹੈ, ਜੋ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਾਛੀਵਾੜੇ ਜੰਗਲਾਂ ਤੋਂ ਇੱਥੇ ਚੱਲ ਕੇ ਆਏ ਸੀ ਸਤਾਈ ਅਤੇ ਅਠਾਈ ਦਸੰਬਰ ਸਤਾਰਾਂ ਸੌ ਚਾਰ ਵਿੱਚ, ਤੇ ਉਹਨਾਂ ਨੇ ਇਸ ਸਥਾਨ ਤੇ ਠੰਡੀ ਰਾਤ ਬਿਤਾਈ ਤੇ ਗੁਰੂ ਜੀ ਦਾ ਸੰਗਤ ਪਿਆਰ ਦੇਖਦੇ ਹੋਏ ਪ੍ਰਸੰਨ ਹੋਏ ਤੇ ਅਨੰਦਪੁਰ ਸਾਹਿਬ ਵਰਗੀ ਠੰਡੀ ਹਵਾ ਅਤੇ ਸੰਗਤ ਦਾ ਪਿਆਰ ਮਿਲਿਆ। ਸਤਿਗੁਰਾਂ ਨੇ ਪ੍ਰਸੰਨ ਵੇਖ ਕੇ ਸੰਗਤਾਂ ਨੂੰ ਬੇਨਤੀ ਕੀਤੀ ਕਿ ਸਤਿਗੁਰਾਂ, ਸਾਨੂੰ ਕੋਈ ਨਿਸ਼ਾਨੀ ਬਖਸ਼ੋ, ਤਾਂ ਗੁਰੂ ਸਾਹਿਬ ਨੇ ਪ੍ਰਸੰਨ ਹੋ ਕੇ ਰੇਰੂ ਦੀ ਦਾਤਣ ਕੀਤੀ ਅਤੇ ਇਸ ਧਰਤੀ ਵਿੱਚ ਗੱਡ ਦਿੱਤੀ। ਦਾ ਨਾਮ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਜਾਣਿਆ ਜਾਂਦਾ ਹੈ ਤੇ ਜੋ ਵੀ ਕੋਈ ਇਸ ਸਥਾਨ ਤੇ ਸੀਸ ਝੁਕਾਉਂਦਾ ਹੈ ਸ਼ਰਧਾ ਨਾਲ, ਉਸ ਦੀ ਮਨੋਕਾਮਨਾ ਵੀ ਪੂਰੀ ਹੁੰਦੀ ਹੈ।
ਸੋ ਜਦੋਂ ਆਪਾਂ ਅੰਦਰ ਨੂੰ ਜਾਂਦੇ ਹਾਂ, ਇੱਥੇ ਚੌਵੀ ਘੰਟੇ ਹਮੇਸ਼ਾ ਸਹਿਜ ਪਾਠ ਦੀ ਸੇਵਾ ਚੱਲਦੀ ਰਹਿੰਦੀ ਹੈ ਤੇ ਸਾਰੇ ਬੈਠ ਕੇ ਸਤਿਕਾਰ ਨਾਲ ਇੱਥੇ ਪਾਠ ਕਰਦੇ ਹਨ। ਸਾਧ ਸੰਗਤ ਜੀ, ਅਗਰ ਤੁਸੀਂ ਵੀ ਨੇੜੇ ਰਹਿੰਦੇ ਹੋ ਲੁਧਿਆਣਾ ਵਿੱਚ, ਤਾਂ ਤੁਸੀਂ ਵੀ ਇਸ ਗੁਰਦੁਆਰੇ ਦੇ ਆ ਕੇ ਦਰਸ਼ਨ ਕਰ ਸਕਦੇ ਹੋ। ਸੋ ਇਹ ਹੈ ਮੇਨ ਐਂਟਰੈਂਸ ਗੁਰਦੁਆਰੇ ਦੀ। ਦਰਬਾਰ ਹਾਲ ਦੇ ਅੰਦਰ ਵੀ ਚੌਵੀ ਘੰਟੇ ਪਾਠ ਕੀਰਤਨ ਚੱਲਦਾ ਹੀ ਰਹਿੰਦਾ ਹੈ ਤੇ ਬਹੁਤ ਹੀ ਜ਼ਿਆਦਾ ਮਨ ਨੂੰ ਸਕੂਨ ਮਿਲਦਾ ਹੈ ਸ਼ਾਮਾਂ ਵੇਲੇ ਨੂੰ ਆ ਕੇ। ਤੇ ਜਦੋਂ ਆਪਾਂ ਐਂਟਰ ਕਰਦੇ ਹਾਂ, ਬਾਹਰ ਹੀ ਹੁਕਮਨਾਮਾ ਵੀ ਦਿੱਤਾ ਹੁੰਦਾ ਹੈ। ਸੋ ਆਪਾਂ ਚੱਲਦੇ ਹਾਂ ਅੰਦਰ ਤੇ ਗੁਰਬਾਣੀ ਦਾ ਆਨੰਦ ਲੈਂਦੇ ਹਾਂ। ਤੇ ਇਸ ਗੁਰਦੁਆਰੇ ਵਿੱਚ ਹਮੇਸ਼ਾ ਲਾਈਵ ਵੀ ਆਉਂਦਾ ਹੈ ਸ਼ਾਮਾਂ ਵੇਲੇ।
ਹਮ ਸੰਤ ਜਨਾ ਰੇ ਹਮ ਸੰਤ ਜਨਾ ਰੇ। ਹਮ ਸੰਤ ਜਨਾ ਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਹਾਂ ਦਰਬਾਰ ਸਾਹਿਬ ਤੇ ਪਿਛਲਾ ਤੁਸੀਂ ਦੇਖਿਆ ਹੋਣਾ ਗੁਰਦੁਆਰਾ ਰੇੜੂ ਸਾਹਿਬ। ਅੱਜ ਆਪਾਂ ਤੁਹਾਨੂੰ ਕਰਾਵਾਂਗੇ ਦਰਬਾਰ ਸਾਹਿਬ ਦੇ ਦਰਸ਼ਨ, ਅੰਮ੍ਰਿਤ ਵੇਲੇ ਦੇ ਦਰਸ਼ਨ, ਤੇ ਤੁਸੀਂ ਸਾਰੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਕਿ ਕਿਵੇਂ ਲੋਕੀ ਸ਼ਰਧਾ ਨਾਲ ਹਨਾ ਗੁਰਦੁਆਰੇ ਆਉਂਦੇ ਨੇ। ਸੋ ਤੁਹਾਨੂੰ ਵੀ ਦਿਖਾਉਂਦੇ ਹਾਂ ਵਲੌਗ ਪੂਰਾ, ਐਂਡ ਤੱਕ ਬਣੇ।
ਤੇ ਅਸੀਂ ਹੁਣ ਲੈ ਚੁੱਕੇ ਹਾਂ ਪਹਿਲਾ ਸਟਾਪ। ਜ਼ਿਆਦਾ ਕੁਛ ਨਹੀਂ ਖਾਣਾ ਕਿਉਂਕਿ ਰਾਤ ਦਾ ਟਾਈਮ ਹੈ, ਕਿਉਂਕਿ ਨੀਂਦ ਬਹੁਤ ਜ਼ਿਆਦਾ ਆਉਂਦੀ ਹੈ ਤੇ ਆਪਾਂ ਕੁਛ ਦੇਖਣ ਲੱਗੇ ਹਾਂ ਹਲਕਾ ਫੁਲਕਾ ਖਾਣ ਲਈ। ਸੋ ਆਓ ਵਲੋਗ ਨੂੰ ਐਂਡ ਤੱਕ ਜ਼ਰੂਰ ਦੇਖੋ, ਬਣੇ ਰਹੋ।
ਲੋ ਵੀ ਪੰਜਾਬੀ ਬਾਹਰ ਛਿੱਟੇ ਪੈ ਰਹੇ ਪੂਰੇ। ਹੋਰ ਵਾ
Memories die out too
ਦੇਖਦੇ ਹਾਂ ਕੀ ਖਾਣ ਨੂੰ ਲੈਂਦੇ ਆ ਗਾਈਜ਼ ਵੀਰੇ।
ਸਾਧ ਸੰਗਤ ਜੀਓ, ਰਾਤ ਨੂੰ ਜਦੋਂ ਆਪਾਂ ਜਾਂਦੇ ਹਾਂ ਤਾਂ ਆਪਾਂ ਗੱਡੀ ਅੰਦਰ ਨੂੰ ਵੀ ਲੈ ਕੇ ਜਾ ਸਕਦੇ ਹਾਂ। ਕਈਆਂ ਨੂੰ I think ਨਹੀਂ ਪਤਾ ਹੋਣਾ, ਤੇ ਆਪਾਂ ਬਿਲਕੁਲ ਅੰਦਰ ਨੂੰ ਪਾਰਕਿੰਗ ਲਗਾ ਸਕਦੇ ਹਾਂ ਰਾਤ ਦੇ ਟਾਈਮ, ਕਿਉਂਕਿ ਰਾਤ ਨੂੰ ਸੰਗਤ ਜ਼ਿਆਦਾ ਨਹੀਂ ਹੁੰਦੀ। ਆ ਦੇਖੋ, ਗੱਡੀਆਂ ਬਹੁਤ ਜ਼ਿਆਦਾ ਲੱਗੀਆਂ ਹੀ ਹੁੰਦੀਆਂ ਆਲਮੋਸਟ। ਅਸੀਂ ਇੱਥੇ ਹੀ ਗੱਡੀ ਪਾਰਕ ਕਰਦੇ ਹਾਂ।
ਸੋ ਵੀ ਪੰਜਾਬੀ ਵੀਰੋ, ਅਸੀਂ ਪਹੁੰਚ ਚੁੱਕੇ ਹਾਂ ਦਰਬਾਰ ਸਾਹਿਬ ਤੇ ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਨਾਲ ਹੈ ਮੇਰੇ ਛੋਟੀ ਬੱਚੀ, ਹੈਲੋ ਕਰ ਦੋ ਬੱਚਾ। ਤੇ ਤੁਹਾਨੂੰ ਵੀ ਦਿਖਾਉਂਦੇ ਆ ਦਰਸ਼ਨ ਮੇਲੇ ਕਰਾਉਂਦੇ।
ਸੋ ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਪੰਜ ਤੋਂ ਛੇ ਗੇਟ ਬਣੇ ਹੋਏ ਨੇ ਜਿੱਥੋਂ ਆਪਾਂ ਐਂਟਰ ਕਰ ਸਕਦੇ ਹਾਂ। ਮੇਨ ਤਾਂ ਵੈਸੇ ਚਾਰ ਹੀ ਮੰਨੇ ਜਾਂਦੇ ਹੈ, ਬਟ ਇਹ ਰਾਈਟ ਸਾਈਡ ਵਾਲਾ ਹੈ, ਜਿੱਥੇ ਅਸੀਂ ਗੱਡੀ ਲਗਾਈ ਸੀ ਉੱਥੋਂ ਦੀ ਰਾਈਟ ਸਾਈਡ 'ਤੇ ਗੇਟ ਹੈ, ਜਿੱਥੇ ਮੀਰੀ ਤੇ ਪੀਰੀ ਦੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਤੇ ਇੱਥੇ ਵੀ ਜੋੜਾ ਘਰ ਬਣਿਆ ਹੋਇਆ ਹੈ। ਅਸੀਂ ਹਮੇਸ਼ਾ ਇੱਥੇ ਹੀ ਜੋੜੇ ਉਤਾਰਦੇ ਹਾਂ ਤੇ ਜਦੋਂ ਆਪਾਂ ਐਂਟਰ ਕਰਦੇ ਹਾਂ ਉਦੋਂ ਮੇਨ ਗੇਟ ਤੋਂ ਹੀ ਐਂਟਰ ਕਰਦੇ ਕਰਦੇ ਹਾਂ। ਤੇ ਆਹ ਦੇਖ ਲਓ ਕਿਵੇਂ ਲੋਕ ਇੱਥੇ ਸੁੱਤੇ ਹੋਏ ਨੇ ਪੁੰਜੇ ਹੀ ਗੁਰੂ ਘਰ ਆ ਕੇ, ਤੇ ਪਤਾ ਨਹੀਂ ਕਿਉਂ ਦੇਖ ਕੇ ਦਿਲ ਕਰਦਾ ਕਿ ਰੱਬ ਇੰਨੇ ਜੋਗਾ ਕਰ ਦੇਵੇ ਵੀ ਹੈ ਨਾ, ਫ੍ਰੀ ਕੋਈ ਮੈਂ ਇੱਥੇ ਜਗ੍ਹਾ ਲੈ ਕੇ ਲੋਕਾਂ ਦੀ ਸੇਵਾ ਸ਼ੁਰੂ ਕਰ ਦੇਵਾਂ। ਪਤਾ ਨਹੀਂ ਤੁਹਾਨੂੰ ਲੱਗੇਗਾ ਕਿ ਸ਼ਾਇਦ ਗੱਲਾਂ ਮਾਰ ਰਹੀ ਹੈ, ਬਟ ਦਿਲ ਵਿੱਚ ਨਾ ਤਮੰਨਾ ਆਉਂਦੀ ਹੈ ਇਹਨਾਂ ਨੂੰ ਦੇਖ ਕੇ ਕਿ ਸ਼ਾਇਦ ਸੇਵਾ ਦਾ ਰੱਬ ਮੌਕਾ ਚਲੋ ਜ਼ਰੂਰ ਦੇਗਾ। ਇਹ ਗੁਰਦੁਆਰਾ ਚੌਥੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੁਆਰਾ ਪੰਦਰਾਂ ਸੌ ਸਤੱਤਰ ਦੇ ਵਿੱਚ ਬਣਾਇਆ ਗਿਆ ਹੈ ਸਰੋਵਰ ਦੇ ਆਲੇ ਦੁਆਲੇ, ਤੇ ਇਸ ਦੇ ਚਾਰ ਦੁਆਰ ਹਨ। ਦਸੰਬਰ ਪੰਦਰਾਂ ਸੌ ਇਕਿਆਸੀ ਦੇ ਵਿੱਚ ਇਮਾਰਤ ਦੀ ਉਸਾਰੀ ਕੀਤੀ ਗਈ ਸੀ ਅਤੇ ਸੋਲਾਂ ਸੌ ਚਾਰ ਨੂੰ ਗ੍ਰੰਥ ਦੀ ਸਥਾਪਨਾ। ਤੇ ਇਸ ਤਸਵੀਰ ਵਿੱਚ ਸਾਈਂ ਮੀਆਂ ਮੀਰ ਜੀ ਦੀ ਤਸਵੀਰ ਦਿਖਾਈ ਗਈ ਹੈ। ਸੰਨ ਸੋਲਾਂ ਸੌ ਛੇ ਨੂੰ ਨੀਂਹ ਪੱਥਰ ਰੱਖਿਆ ਗਿਆ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ, ਅਤੇ ਇਸ ਗੁਰਦੁਆਰੇ ਉੱਤੇ ਸਤਾਰਾਂ ਸੌ ਸਤਵੰਜਾ, ਸਤਾਰਾਂ ਸੌ ਬਾਹਠ ਤੇ ਸਤਾਰਾਂ ਸੌ ਚੌਂਹਠ ਵਿੱਚ ਇਮਾਰਤ ਨੂੰ ਵੀ ਨਸ਼ਟ ਕੀਤਾ ਗਿਆ ਸੀਗਾ। ਤੇ ਇਸ ਸਥਾਨ ਤੇ ਸ਼ਹੀਦ ਬੁੰਗਾ ਸਾਹਿਬ ਵੀ ਸਥਿਤ ਹੈ, ਜੋ ਕਿ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ। ਤੇ ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਇਹ ਲੇਟੈਸਟ ਹੈ, ਦਰਬਾਰ ਸਾਹਿਬ ਵਿੱਚ ਬਣਾਈ ਗਈ ਹੈ। ਇਹ ਜੋ ਮਾਡਲ ਤਿਆਰ ਕੀਤਾ ਗਿਆ ਹੈ, ਪੁਰਾਣਾ ਦਰਬਾਰ ਸਾਹਿਬ ਵਿੱਚ ਜੋ ਵੀ ਹਮਲਾ ਹੋਇਆ ਸੀ ਉਹ ਇਸ ਵਿੱਚ ਦਿਖਾਇਆ ਗਿਆ ਹੈ ਤਸਵੀਰ ਵਿੱਚ। ਆਪ ਜੀ ਵੀ ਜਾ ਕੇ ਦੇਖ ਸਕਦੇ ਹੋ, ਅਕਾਲ ਤਖਤ ਸਾਹਿਬ ਦੇ ਬਿਲਕੁਲ ਨੀਚੇ ਇਹ ਮਾਡਲ ਬਣਿਆ ਹੋਇਆ ਹੈ। ਇਸ ਸਥਾਨ ਤੇ ਬੇਰੀ ਸਾਹਿਬ ਵੀ ਬਣਿਆ ਹੋਇਆ ਹੈ, ਜਿੱਥੇ ਲੋਕ ਬਹੁਤ ਹੀ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰਦੇ ਹਨ ਤੇ ਆਪਾਂ ਨੂੰ ਜ਼ਰੂਰ ਹੀ ਇਸ਼ਨਾਨ ਕਰਨਾ ਚਾਹੀਦਾ ਹੈ। ਜੋ ਵੀ ਤਨ ਦੇ ਰੋਗ ਹੁੰਦੇ ਹਨ, ਉਹ ਦੂਰ ਹੋ ਜਾਂਦੇ ਹਨ। ਇਸ਼ਨਾਨ ਕਰਨ ਤੋਂ ਬਾਅਦ ਬਾਰਾਂ ਵਜੇ ਹੀ ਇੱਥੇ ਆ ਕੇ ਸੰਗਤ ਬੈਠ ਜਾਂਦੀ ਹੈ ਤੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਬਹੁਤ ਹੀ ਗਰਮੀ ਦੇ ਵਿੱਚ ਸਾਰੀ ਸੰਗਤ ਬਹੁਤ ਹੀ ਸ਼ਰਧਾ ਨਾਲ ਬੈਠੀ ਹੋਈ ਹੈ ਤੇ ਦੋ ਵਜੇ ਪੂਰੇ ਕਪਾਟ ਖੁੱਲ੍ਹ ਜਾਂਦੇ ਹਨ ਤੇ ਸਾਰੇ ਅੰਦਰ ਨੂੰ ਦਰਸ਼ਨ ਕਰਨ ਲਈ ਜਾਂਦੇ ਹਨ।
ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ। ਸਤਨਾਮ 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 ਜੀ। ਖਾਲਸਾ ਵਾਹਿਗੁਰੂ ਫਤਿਹ।
ਸੋ ਦਰਸ਼ਨ ਕਰਨ ਤੋਂ ਬਾਅਦ ਜਦੋਂ ਆਪਾਂ ਬਾਹਰ ਵੱਲ ਨੂੰ ਆਉਂਦੇ ਹਾਂ, ਦੋ ਵਜੇ ਹੀ ਦੇਗ ਘਰ ਖੁੱਲ੍ਹ ਜਾਂਦਾ ਹੈ ਤੇ ਆਪਾਂ ਨੂੰ ਜ਼ਰੂਰ ਦੇਗ ਕਰਵਾਉਣੀ ਚਾਹੀਦੀ ਹੈ। ਦੇਗ ਕਰਵਾ ਕੇ ਅਰਦਾਸ ਵੀ ਕਰਨੀ ਚਾਹੀਦੀ ਹੈ। ਤੇ ਤਿੰਨ ਵਜੇ ਇੱਥੇ ਆਸਾ ਦੀ ਵਾਰ ਸ਼ੁਰੂ ਹੋ ਜਾਂਦੀ ਹੈ। ਸਰੋਵਰ ਦੇ ਕਿਨਾਰੇ ਬੈਠ ਕੇ ਸੁਣਨ ਦਾ ਆਨੰਦ ਹੀ ਵੱਖਰਾ ਹੈ।
ਦਰਸ਼ਨ ਬਹੁਤ ਵਧੀਆ ਹੋ ਗਏ ਅੱਜ, ਅੰਦਰ ਵੀ ਬੈਠਣ ਨੂੰ ਮੌਕਾ ਮਿਲ ਗਿਆ। ਤੇ ਹੁਣ ਦਰਸ਼ਨ ਕਰਕੇ ਅਸੀਂ ਚੱਲੇ ਹਾਂ ਘਰ ਨੂੰ ਵਾਪਸ। ਸਾਢੇ ਤਿੰਨ ਹੋ ਚੁੱਕੇ ਨੇ ਤੇ ਬਾਏ ਬਾਏ ਗਾਇਸ।
ਤੇ ਜੁੜੇ ਰਹੋ ਵਲੋਗ ਨਾਲ। ਥੱਕ ਗਏ ਹੁਣ ਤਾਂ, ਪਰ ਨਹੀਂ, ਹਿੰਮਤ ਆ ਜਾਂਦੀ ਹੈ ਆਪੇ ਗੁਰਦੁਆਰੇ ਆ ਕੇ ਨਾ, ਆਪੇ ਰੱਬ ਹਿੰਮਤ ਦਿੰਦਾ ਤੇ ਬਹੁਤ ਵਧੀਆ ਲੱਗਦਾ ਅੰਮ੍ਰਿਤ ਵੇਲਾ ਕਰਨਾ। ਮਿਲਾਨੇ, ਉਹ ਦੇਖੋ ਆਂਟੀ ਅੰਕਲ।
ਸੋ ਇਹ ਜੋ ਤੁਸੀਂ ਆਂਟੀ ਅੰਕਲ ਦੇਖ ਰਹੇ ਹੋ, ਇਹ ਵੀ ਦਰਬਾਰ ਸਾਹਿਬ ਦੇ ਵਿੱਚ ਡੇਲੀ ਆਉਂਦੇ ਨੇ ਅਤੇ ਸੇਵਾ ਕਰਦੇ ਨੇ। ਇਹਨਾਂ ਨੂੰ ਦੇਖ ਕੇ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ। ਅਤੇ ਅੰਕਲ ਜੀ ਨੇ ਇਹਨਾਂ ਨੇ ਸਭ ਕੁਛ ਪੁਰਾਣਾ ਜੋ ਵੀ ਹੋਇਆ ਸੀ ਦਰਬਾਰ ਸਾਹਿਬ ਵਿੱਚ ਦੇਖਿਆ ਹੋਇਆ। ਜੇ ਕਦੇ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਇਹਨਾਂ ਨਾਲ ਵੀਡੀਓ ਬਣਵਾਵਾਂਗੀ, ਮਤਲਬ ਇਨਫੋਰਮੇਸ਼ਨ ਲਵਾਂਗੀ ਵੀ ਕੀ ਹੋਇਆ ਸੀ, ਕੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈ ਇੱਧਰ ਵੇਖ ਕੇ ਸੰਗਤਾਂ ਨੂੰ, ਇੱਧਰ ਬਾਬਾ ਜੀ, YouTube family ਨੂੰ ਕੁਝ ਕਹਿਣਾ ਚਾਹੋਗੇ?
ਨਹੀਂ ਨਹੀਂ, ਮਹਾਰਾਜ ਦਾ ਨਾਮ ਜਪੇ।
ਹੈ?
ਸੋ ਆਪਾਂ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਐਂਡ, ਤੇ ਹੁਣ ਦਰਸ਼ਨ ਬਹੁਤ ਸੋਹਣੇ ਹੋ ਗਏ, ਹੁਣ ਆਪਾਂ ਚੱਲੇ ਹਾਂ ਘਰ ਨੂੰ। ਤੇ YouTube family, ਤੁਹਾਨੂੰ ਕਿੱਦਾਂ ਦੇ ਵਲੋਗ ਵੇਖਣੇ ਚੰਗੇ ਲੱਗਦੇ ਆ, ਤੁਸੀਂ ਜ਼ਰੂਰ ਕਮੈਂਟ ਕਰੋ। ਜੇ ਇਹ ਵਲੋਗ ਵਧੀਆ ਲੱਗਿਆ ਤਾਂ ਲਾਈਕ ਕਰੋ, ਕਮੈਂਟ ਕਰੋ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਇਨਫੋਰਮੇਸ਼ਨ ਹੋਰ ਲੋਕਾਂ ਵਿੱਚ ਵੀ ਪਤਾ ਚੱਲੇ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ ਦੇ ਵਿੱਚ। Thank you so much for watching this video. Okay, bye.